ਭਾਈ ਸਰ, ਕੀ ਨਾਮ ਹੈ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅ, ਮੇਰੀ ਯੂਨੀਅਨ ਦਾ ਨਾਮ ਹੈ N H M Medical and Paramedical Volunteer Union। ਬੀਤੇ ਦਿਨ ਤੁਸੀਂ ਦੇਖਿਆ ਹੋਊਗਾ ਕਿ ਸੀਐਮ ਸਾਹਿਬ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਐਲਾਨ ਕੀਤਾ ਹੈ ਕਿ ਕਰੋਨਾ ਵਾਰੀਅਰਸ ਨੂੰ ਦੁਬਾਰਾ ਜੌਬ ਦਿੱਤੀ ਜਾਊਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਚਾਰ ਸਾਲ ਤੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਪਹਿਲਾਂ ਸੀਗੇ ਕੈਪਟਨ ਸਾਹਿਬ, ਉਹਨਾਂ ਦੇ ਪ੍ਰੋਟੈਸਟ ਕੀਤਾ ਤਾਂ ਉਦੋਂ ਵੀ ਕੋਈ ਹੱਲ ਨਹੀਂ ਨਿਕਲਿਆ। ਫਿਰ ਆਏ ਚਮਕੌਰ ਸਿੰਘ ਚੰਨੀ ਜੀ, ਤੇ ਅ, ਉਹਨਾਂ ਦੇ ਨਾਲ ਵੀ ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ, ਸਾਡਾ ਹੱਲ ਨਹੀਂ ਹੋਇਆ। ਪਰ ਬੀਤੇ ਸਾਲ ਤੋਂ ਸਾਡੀ ਸੀਐਮ ਸਾਹਿਬ ਨਾਲ ਮੀਟਿੰਗਾਂ ਹੋ ਰਹੀਆਂ ਨੇ। ਲਾਸਟ ਸਤਾਈ ਅਕਤੂਬਰ ਨੂੰ ਮੇਰੀ ਮੀਟਿੰਗ ਹੋਈ ਸੀ ਸੀਐਮ ਭਗਵੰਤ ਮਾਨ ਜੀ ਨਾਲ ਤੇ ਨਾਲ ਸੀਗੇ ਸਿਹਤ ਮੰਤਰੀ ਜੀ, ਤੇ ਉਹਨਾਂ ਨੇ ਸਾਨੂੰ ਦੀਵਾਲੀ ਦਾ ਭਰੋਸਾ ਦਿੱਤਾ ਸੀਗਾ ਜੋ ਪਿਛਲੀ ਲੰਘ ਚੁੱਕੀ ਆ। ਪਰ ਉਸ ਤੋਂ ਬਾਅਦ ਹੁਣ ਰੀਸੈਂਟਲੀ ਇਹਨਾਂ ਨੇ ਦੁਬਾਰਾ ਐਲਾਨ ਕੀਤਾ ਹੈ ਕਿ ਕੋਵਿਡ ਵਾਰੀਅਰ ਨੂੰ ਦੁਬਾਰਾ ਜੌਬ ਦਿੱਤੀ ਜਾਊਗੀ ਤੇ ਪੱਕੀ ਜੌਬ ਦਿੱਤੀ ਜਾਊਗੀ, ਜਿਹਦੇ ਰਿਗਾਰਡਿੰਗ ਸਾਨੂੰ ਫਿਲਹਾਲ ਫਿਲਹਾਲ ਹਾਲੇ ਸਾਨੂੰ ਇਸ ਬਾਰੇ ਕੋਈ ਵੀ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ ਸੀਐਮ ਸਾਹਿਬ ਤੋਂ, ਨਾ ਹੀ ਕੋਈ ਮੀਟਿੰਗ ਦੇ ਦਿੱਤੀ ਜਾ ਰਹੀ ਹੈ ਸਾਨੂੰ। ਇਸ ਵਾਰ ਵੀ ਇਹ ਜਿਵੇਂ ਕਿ ਪੰਦਰਾਂ ਅਗਸਤ ਤੇ ਦੀਵਾਲੀ ਲੰਘਾਉਣ ਦੇ ਕਰਕੇ ਸਾਨੂੰ ਇਹ ਲਾਰਾ ਲੱਗ ਰਿਹਾ। ਇਸੀ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਮਾਨ ਸਰਕਾਰ ਤੱਕ ਅਸੀਂ ਤੁਹਾਡੇ ਮੀਡੀਆ ਰਾਹੀਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਾਂਗੇ ਜਿਹੜਾ ਸਾਨੂੰ ਕਵਰ ਕਰਨ ਆਏ ਨੇ, ਤੇ ਇਹਨਾਂ ਦੇ ਥਰੂ ਅਸੀਂ ਚਾਹਾਂਗੇ ਕਿ ਮਾਨ ਸਾਹਿਬ ਤੱਕ ਸਾਡੀ ਖਬਰ ਜਾਵੇ ਤੇ ਸਾਨੂੰ ਕੋਈ ਪੁਖਤਾ ਦੱਸਿਆ ਜਾਵੇ ਵੀ ਕਦੋਂ ਸਾਡੀ ਜੁਆਇਨਿੰਗ ਹੋਊਗੀ, ਕਦੋਂ ਸਾਨੂੰ ਜੁਆਇਨਿੰਗ ਲੈਟਰ ਮਿਲਣੇ, ਸਾਡੀ ਫਾਈਲ ਪ੍ਰੋਸੈਸ ਕੀ ਚੱਲ ਰਿਹਾ ਹੈ। ਤੇ ਇਸੀ ਰਿਗਾਰਡਿੰਗ 'ਚ ਅਸੀਂ ਅੱਜ ਅ, ਰੋਸ ਪ੍ਰਦਰਸ਼ਨ ਕੀਤਾ ਜੀ।
ਸਿਹਤ ਮੰਤਰੀ ਨਾਲ ਗੱਲਬਾਤ ਹੋਈ ਸੀ ਤੁਹਾਡੀ ਇਸ ਮਾਮਲੇ?
ਸਿਹਤ ਮੰਤਰੀ ਨਾਲ ਸਾਡੀਆਂ ਬਹੁਤ ਮੀਟਿੰਗਾਂ ਹੋ ਚੁੱਕੀਆਂ ਨੇ। ਬੀਤੇ ਦਿਨ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਪਤਾ ਲੱਗਿਆ ਸੀ ਉਹ ਬਿਮਾਰ ਨੇ, ਤਾਂ ਉਹਨਾਂ ਨੇ ਮੀਟਿੰਗ ਨਹੀਂ ਦਿੱਤੀ ਹੈਗੀ। ਤੇ ਉਸ ਤੋਂ ਬਾਅਦ ਵੀ ਮੈਂ ਕਾਫੀ ਜ਼ੋਰ ਲਾਇਆ ਤੇ ਸਾਨੂੰ ਕੋਈ ਮੀਟਿੰਗ ਨਹੀਂ ਮਿਲੀ, ਕੋਈ ਗੱਲਬਾਤ ਨਹੀਂ ਹੋਈ। ਇਸੀ ਰੋਸ ਦੇ ਵਿੱਚ ਅਸੀਂ ਅੱਜ ਅ, ਪੰਦਰਾਂ ਅਗਸਤ ਦਾ ਪ੍ਰੋਗਰਾਮ ਸੀਗਾ, ਪਰ ਸਾਨੂੰ ਡੀਸੀ ਸਾਹਿਬ ਨੇ ਕਿਹਾ ਵੀ ਤੁਸੀਂ ਪੰਦਰਾਂ ਅਗਸਤ ਤੇ ਨਾ ਕਰੋ। ਇਸੇ ਕਰਕੇ ਅਸੀਂ ਅੱਜ ਚੌਦਾਂ ਤਰੀਕ ਦਾ ਪ੍ਰੋਗਰਾਮ ਰੱਖਿਆ ਸੀਗਾ ਤੇ ਅੱਜ ਅਸੀਂ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ। ਪੂਰੇ ਪੰਜਾਬ ਤੋਂ ਸਾਡੇ ਵਲੰਟੀਅਰ ਆਏ ਹੋਏ ਨੇ ਸਾਰੇ।
ਕਿੱਦਾਂ ਲੱਗਦਾ, ਲੰਬੇ ਸਮੇਂ ਤੋਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਸੁਣਵਾਈ ਨਹੀਂ ਹੁੰਦੀ, ਮੰਗ ਪੱਤਰ ਵੀ ਦਿੱਤੇ ਗਏ ਬੜੇ ਤੁਹਾਡੇ ਵੱਲੋਂ, ਕਾਰਨ ਕੀ ਮੰਨਦੇ ਹੋ ਸੁਣਵਾਈ ਨਾ ਹੋਣ ਦਾ?
ਅ, ਕਾਰਨ ਦੇਖੋ ਸਰ, ਅ, ਜਿਵੇਂ ਨਾ ਪਹਿਲਾਂ ਸਰਕਾਰਾਂ ਸੀਗੀਆਂ ਲਾਰੇ ਵਾਲੀਆਂ ਸਰਕਾਰਾਂ ਵੀ ਹਾਂਜੀ ਹਰ ਇੱਕ ਨੂੰ ਮਿੱਠੀ ਗੋਲੀ ਦੇ ਦੇਣੀ, ਠੀਕ ਹੈ, ਤੇ ਕੰਮ ਕਰਵਾ ਕੇ ਜਿਵੇਂ ਇਹਨਾਂ ਨੇ ਇਗਨੋਰ ਮਾਰਤਾ ਸੀਗਾ। ਸਾਨੂੰ ਮਾਨ ਸਰਕਾਰ ਤੇ ਥੋੜਾ ਜਿਹਾ ਭਰੋਸਾ ਹੈਗਾ ਹੈ ਕਿ ਜਿਵੇਂ ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਕਿਉਂਕਿ ਅ, ਜਦੋਂ ਸਟਾਰਟਿੰਗ ਦੇ ਵਿੱਚ ਐਮਪੀ ਸੀਗੇ ਉਦੋਂ ਇਹਨਾਂ ਨੇ ਰਜਿੰਦਰਾ ਵਾਲੀਆਂ ਕੁੜੀਆਂ ਨੂੰ ਪਾਣੀ ਪਿਆ ਕੇ ਉਹਨਾਂ ਨੂੰ ਮਰਨ ਵਰਤ ਤੋਂ ਉਠਾਇਆ ਸੀਗਾ ਤੇ ਉਦੋਂ ਸਾਡਾ ਵੀ ਅ, ਦੁਖਨਿਵਾਰਨ ਸਾਹਿਬ ਤੇ ਧਰਨਾ ਚੱਲ ਰਿਹਾ ਸੀਗਾ। ਤੇ ਡਾਕਟਰ ਬਲਵੀਰ ਸਿੰਘ ਜੀ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਬੈਨਰ ਲੱਗਿਆ ਹੋਇਆ, ਉਹਦੇ 'ਚ ਡਾਕਟਰ ਬਲਵੀਰ ਜੀ ਨਾ ਸਾਡੇ ਨਾਲ ਬੈਠੇ ਨੇ ਧਰਨੇ ਤੇ। ਉਦੋਂ ਉਹ ਐਮਐਲਏ ਨਹੀਂ ਬਣੇ ਸੀਗੇ, ਕਿਸਾਨ ਯੂਨੀਅਨ ਦਾ ਸਾਥ ਦੇ ਰਹੇ ਸੀਗੇ, ਤਾਂ ਉਦੋਂ ਨੇ ਵੀ ਉਦੋਂ ਦੇ ਸਾਨੂੰ ਇਹ ਵਿਸ਼ਵਾਸ ਦਿਵਾਉਂਦਾ ਆ ਰਹੇ ਨੇ ਡਾਕਟਰ ਬਲਵੀਰ ਜੀ ਵੀ ਅਸੀਂ ਤੁਹਾਨੂੰ ਨਾ ਜੌਬ ਦਵਾਵਾਂਗੇ, ਸਾਡੀ ਸਰਕਾਰ ਆ ਚੁੱਕੀ ਆ। ਪਰ ਜਿਵੇਂ ਕਿ ਹੁਣ ਦੇਖ ਹੀ ਰਹੇ ਹੋ ਤੁਸੀਂ, ਢਾਈ ਤਿੰਨ ਸਾਲ ਨਿਕਲ ਗਏ ਆ, ਹਾਲੇ ਤੱਕ ਸਾਨੂੰ ਕੋਈ ਪੁਖਤਾ ਜਵਾਬ ਨਹੀਂ ਮਿਲ ਰਿਹਾ। ਦੂਜੀਆਂ ਸਰਕਾਰਾਂ ਵਾਂਗੂ ਹੀ ਸਾਨੂੰ ਲਾਰੇ 'ਚ ਰੱਖਿਆ ਜਾ ਰਿਹਾ ਤੇ ਹੁਣ ਵੀ ਜਿਹੜੀ ਇਹ ਤਿੰਨ ਸਾਲ ਨਿਕਲ ਗਏ ਆ, ਹਾਲੇ ਤੱਕ ਸਾਨੂੰ ਕੋਈ ਪੁਖਤਾ ਜਵਾਬ ਨਹੀਂ ਮਿਲ ਰਿਹਾ। ਦੂਜੀਆਂ ਸਰਕਾਰਾਂ ਵਾਂਗੂ ਹੀ ਸਾਨੂੰ ਲਾਰੇ 'ਚ ਰੱਖਿਆ ਜਾ ਰਿਹਾ ਤੇ ਹੁਣ ਵੀ ਜਿਹੜੀ ਇਹ ਪ੍ਰੈਸ ਕਾਨਫਰੰਸ ਇਹਨਾਂ ਨੇ ਐਲਾਨ ਕੀਤਾ ਹੈ, ਸਾਨੂੰ ਇਸ ਤੇ ਕੋਈ ਜ਼ਿਆਦਾ ਭਰੋਸਾ ਨਹੀਂ। ਅਸੀਂ ਸਿਰਫ ਵੇਟ ਹੀ ਕਰ ਰਹੇ ਹਾਂ ਕਿ ਸਰਕਾਰ ਕੀ ਕਰਦੀ।
ਕੀ ਰਣਨੀਤੀ ਕੀ ਰਹੇਗੀ ਆਉਣ ਵਾਲੇ ਟਾਈਮ ਦੀ?
ਆਉਣ ਵਾਲੇ ਅ, ਰਣਨੀਤੀ ਤਾਂ ਇਹੀ ਹੈ, ਜੇ ਸਾਨੂੰ ਕੋਈ ਪੁਖਤਾ ਜਵਾਬ ਨਹੀਂ ਮਿਲਿਆ ਹੈਗਾ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ।
ਅ, ਜਿਵੇਂ ਕਿ ਇਹਨਾਂ ਨੇ ਐਲਾਨ ਕੀਤਾ ਕਿ ਸਤੰਬਰ ਅਕਤੂਬਰ ਦੇ ਵਿੱਚ ਆਪਣੇ ਐਮਸੀ ਚੋਣਾਂ ਹੋਣੀਆਂ ਨੇ, ਉਹਨਾਂ ਦੇ ਵਿੱਚ ਵੀ ਇਹ ਜਿੱਥੇ ਜਿੱਥੇ ਵੀ ਜਾਣਗੇ, ਜਾਂ ਹੁਣ ਜਿਮਨੀ ਚੋਣਾਂ ਹੋਣੀਆਂ ਨੇ, ਅਸੀਂ ਅ, ਜਲੰਧਰ ਵੀ ਜਿਮਨੀ ਚੋਣਾਂ ਦਾ ਵਿਰੋਧ ਕੀਤਾ ਸੀਗਾ। ਹੁਣ ਜੇ ਬਰਨਾਲੇ ਜਿਵੇਂ ਹੋਰ ਡਿਸਟ੍ਰਿਕਾਂ ਦੇ ਵਿੱਚ, ਚਾਰ ਡਿਸਟ੍ਰਿਕਾਂ ਦੇ ਵਿੱਚ ਹੋਣੀ ਹੈ ਜਿਮਨੀ ਚੋਣ, ਅਸੀਂ ਉਹਨਾਂ ਦੇ ਵਿੱਚ ਵੀ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ।
ਕਿੰਨੇ ਘੰਟੇ ਚੱਲਣਾ ਪ੍ਰਦਰਸ਼ਨ ਤੁਹਾਡਾ?
ਹੁਣ ਸਾਡਾ ਕੋਈ ਹਾਲੇ ਪਤਾ ਨਹੀਂ ਹੈ ਜੀ, ਜਦੋਂ ਤੱਕ ਸਾਨੂੰ ਕੋਈ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਰਿਪੋਰਟ ਨਹੀਂ ਮਿਲਦੀ ਹੈਗੀ, ਕੋਈ ਆਸ਼ਵਾਸਨ ਨਹੀਂ ਮਿਲਦਾ, ਉਦੋਂ ਤੱਕ ਸਾਡਾ ਪ੍ਰਦਰਸ਼ਨ ਜਿਹੜਾ ਕੰਟੀਨਿਊ ਰਹੇਗਾ ਜੀ।